ਡੱਲੇਵਾਲ ਨਾਲ ਗੱਲਬਾਤ ਕਰੀਏ ਕਿ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਪ੍ਰਧਾਨ ਜੀ, ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਆਏ, ਕਿਵੇਂ ਸਿਹਤ ਉਹਨਾਂ ਦੀ? ਉੱਪਰ
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ, ਜੋ ਜੇਰੇ ਇਲਾਜ ਹਸਪਤਾਲ ਰਜਿੰਦਰਾ ਦੇ ਵਿੱਚ ਦਾਖਲ ਨੇ, ਉਹਨਾਂ ਦੀ ਖਬਰ ਲੈਣ ਆਇਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਔਰ ਮੈਂ ਸਮਝਦਾ ਕਿ ਉਹਨਾਂ ਦੀ ਸਿਹਤ ਠੀਕ ਆ, ਪਰ ਜਿਸ ਤਰੀਕੇ ਨਾਲ ਸਫੋਕੇਸ਼ਨ ਹੋਈ ਉੱਥੇ, ਜਿਸ ਤਰੀਕੇ ਨਾਲ ਉੱਥੇ ਪੇਸ਼ਕਾਰੀ ਕੀਤੀ ਸਰਕਾਰਾਂ ਨੇ, ਮਤਲਬ ਹਰਿਆਣਾ ਸਰਕਾਰ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ, ਅਫਸੋਸ ਇਸ ਗੱਲ ਦਾ ਵੀ ਇੰਨੀ ਨਲਾਇਕੀ ਕਹਾਂਗਾ ਮੈਂ ਤਾਂ, ਗੈਰ ਜ਼ਿੰਮੇਵਾਰੀ ਕਹਾਂਗਾ ਔਰ ਬਹੁਤ ਹੀ ਗੈਰ ਇਨਸਾਨੀਅਤ ਵਾਲੀ ਗੱਲ ਸਾਡੇ ਪ੍ਰਸ਼ਾਸਨ ਵੱਲੋਂ, ਸਾਡੀ ਸਰਕਾਰ ਵੱਲੋਂ, ਮਤਲਬ ਹਰਿਆਣਾ ਸਰਕਾਰ ਨਾਲ ਬਿਲਕੁਲ ਕਿਸੇ ਤਰੀਕੇ ਦੀ ਰਾਬਤਾ ਨਾ ਰੱਖਣ ਕਰਕੇ ਡੱਲੇਵਾਲ ਸਾਹਿਬ ਹੋਰੀਂ, ਬਹਿਰੂ ਸਾਹਿਬ ਹੋਰੀਂ, ਸਾਰੀ ਜਥੇਬੰਦੀ ਦੇ ਜਿਹੜੇ ਸੀਨੀਅਰ ਮੋਸਟ ਆਗੂ ਸੀ, ਉਹ ਗੱਲਬਾਤ ਕਰਨ ਲਈ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਤੁਰੇ ਸੀ, ਪਰ ਬੁਛਾੜ ਕਰਤੀ ਗੈਸ ਦੇ ਗੋਲਿਆਂ ਦੀ, ਬੁਛਾੜ ਕਰਤੀ ਰਬੜ ਦੀਆਂ ਗੋਲੀਆਂ ਦੀ। ਔਰ ਜਿੰਨਾ ਧੱਕਾ, ਅਨਿਆਂ, ਗੈਰ ਜਮਹੂਰੀਅਤ ਗੱਲ ਅੱਜ ਪੰਜਾਬ ਦੇ ਬਾਰਡਰ ਤੇ ਹੋ ਰਹੀ ਆ, ਇਹ ਬੈਰੀਅਰ ਨੂੰ ਬਾਰਡਰ ਬਣਾਤਾ। ਮਤਲਬ ਸ਼ੰਭੂ ਬੈਰੀਅਰ ਜਿਹੜਾ ਹੈ, ਅੱਜ ਵਾਘਾ ਬਾਰਡਰ ਬਣਾ ਤੇ ਰੱਖਤਾ। ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ। ਔਰ ਦੁੱਖ ਇਸ ਗੱਲ ਦਾ ਕਿ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਬਣ ਕੇ ਇਹ ਸਾਰਾ ਕੁਝ ਅੱਖਾਂ ਦੇ ਸਾਹਮਣੇ ਆਪਣੇ ਪੰਜਾਬ ਦੇ ਲੋਕਾਂ ਦਾ ਘਾਣ ਕਰਾ ਰਹੀ ਆ। ਫਸਲਾਂ ਉੱਜੜ ਰਹੀਆਂ ਪੰਜਾਬ ਦੇ ਕਿਸਾਨਾਂ ਦੀਆਂ, ਲੋਕ ਮਰ ਰਹੇ ਨੇ ਪੰਜਾਬ ਦੇ, ਨੁਕਸਾਨ ਹੋ ਰਿਹਾ ਪੰਜਾਬ ਦਾ, ਤੇ ਆਪਣੇ ਵਿਧਾਨਕ ਤੇ ਸੰਵਿਧਾਨਕ ਫਰਜ਼ ਨਿਭਾਉਣ ਦੇ ਵਿੱਚ ਪੰਜਾਬ ਦੀ ਸਰਕਾਰ ਜਿਹੜੀ ਆ ਬਿਲਕੁਲ ਚੁੱਪ ਬੈਠੀ ਆ। ਕੇਂਦਰ ਦੇ ਦਬਾਅ ਥੱਲੇ ਕਹਿ ਲਓ, ਕੇਂਦਰ ਦੀ ਝੇਪ ਮੰਨ ਕੇ ਕਹਿ ਲਓ, ਕੇਂਦਰ ਨਾਲ ਅੰਦਰ ਖਾਤੇ ਕੋਈ ਨਾ ਕੋਈ ਆਂਢ ਸਾਂਢ ਕਰਕੇ ਕੇਂਦਰ ਸਰਕਾਰ ਨਾਲ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ, ਉਹ ਇੱਕ ਕਿਸਮ ਦਾ ਪੰਜਾਬੀਆਂ ਨਾਲ ਵਿਸ਼ਵਾਸਘਾਤ ਕਰ ਰਹੀ ਆ। ਔਰ ਮੈਂ ਸਮਝਦਾ ਕਿ ਇੱਕ ਵਾਅਦਾ ਮਾਫ ਗਵਾਹ ਬਣ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਰੋਲ ਨਿਭਾਇਆ, ਉਹਦੇ ਕਰਕੇ ਪੁਆੜਾ ਪਿਆ। ਮਾੜਾ ਵਿਚੋਲਾ ਜਿਹੜਾ ਹੈ, ਉਹ ਕਦੇ ਰਿਸ਼ਤਾ ਸਿਰੇ ਨਹੀਂ ਚੜ੍ਹਨ ਦਿੰਦਾ। ਵਿਚੋਲੇ 'ਚ ਖੋਟ ਹੋਏਗੀ, ਰਿਸ਼ਤਾ ਕਦੇ ਸਿਰੇ ਨਹੀਂ ਚੜ੍ਹ ਸਕਦਾ। ਮਾੜੇ ਵਿਚੋਲਗੇ ਦੀ, ਵਿਚੋਲੇ ਦੀ ਮਾੜੀ ਕਾਰਗੁਜ਼ਾਰੀ ਕਾਰਨ ਅੱਜ ਕਿਸਾਨਾਂ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਹੈ, ਮਤਲਬ ਕਿਸੇ ਨਤੀਜੇ ਤੇ ਨਾ ਪਹੁੰਚਣਾ ਕਾਰਨ ਬਣਿਆ।
ਚੰਦੂਮਾਜਰਾ ਸਾਹਿਬ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਕੇਂਦਰ ਸਰਕਾਰ ਸਾਨੂੰ ਰਾਸ਼ਟਰਪਤੀ ਸ਼ਾਸਨ ਲਾਉਣ ਦੀ ਧਮਕੀ ਦਿੰਦੀ ਹੈ ਪੰਜਾਬ ਦੇ ਵਿੱਚ, ਵੀ ਮੈਂ ਡਰਦਾ ਨਹੀਂ, ਚਾਹੇ ਇੱਕ ਵਾਰ ਨਹੀਂ 10 ਵਾਰ ਰਾਸ਼ਟਰਪਤੀ ਸ਼ਾਸਨ ਲਾਓ। ਉਹਦੇ ਬਾਰੇ ਕੀ ਕਹਿਣਾ?
ਮੁੱਖ ਮੰਤਰੀ ਸਾਹਿਬ ਗੱਲਾਂ ਦਾ ਕੜਾਹ ਖਿਲਾਈ ਜਾਂਦੇ ਨੇ, ਗੱਲਾਂ ਬਾਤਾਂ ਨਾਲ ਹੀ ਕੰਮ ਸਾਰੀ ਜਾਂਦੇ ਨੇ। ਇਹਨਾਂ ਨੂੰ ਪੁੱਛੇ ਵੀ ਇਹ ਕੇਂਦਰ ਨੇ ਕਿਹਾ ਵੀ ਰਾਜਪੁਰੇ ਆ ਕੇ ਨਾਕੇ ਲਾ ਲਓ। ਰਾਜਪੁਰੇ ਆ ਕੇ ਨਾਕੇ ਲਾਉਣੇ, ਜਿਹੜੇ ਕੋਈ ਠੇਕੇਦਾਰ ਨੇ, ਕੋਈ ਕਾਰੋਬਾਰੀ ਨੇ, ਕੋਈ ਕਿਸਾਨ ਟਰੈਕਟਰ ਚਲਾਉਂਦਾ, ਖੇਤਾਂ 'ਚ ਜਾਂਦਾ, ਮਤਲਬ ਰਾਜਪੁਰੇ ਦੇ ਕੋਲੇ ਰੋਕ ਲਾਤੀ। ਸਾਡੀ ਧਰਤੀ ਤੇ ਹੀ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਸਾਡੇ ਸੂਬੇ 'ਚ ਸਾਨੂੰ ਮਤਲਬ ਲੰਘਣ ਨਹੀਂ ਦਿੱਤਾ ਜਾ ਰਿਹਾ। ਤੇ ਰੋਕਾਂ ਕੌਣ ਲਾ ਰਿਹਾ? ਪੰਜਾਬ ਸਰਕਾਰ। ਮਤਲਬ ਤਾਂ ਸਿੱਧੇ ਤੌਰ ਤੇ ਮਤਲਬ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਕਿ ਉਹ ਸ਼ਿਕਾਰ ਨਾਲ ਨੇ ਕਿ ਸ਼ਿਕਾਰੀ ਨਾਲ ਨੇ, ਉਹ ਕੁੱਟਣ ਵਾਲੇ ਨਾਲ ਨੇ ਕਿ ਕੁੱਟ ਖਾਣ ਵਾਲੇ ਨਾਲ ਨੇ। ਜੇ ਮੁੱਖ ਮੰਤਰੀ ਸਾਹਿਬ ਨੇ ਸਹੀ ਰੋਲ ਨਿਭਾਇਆ ਹੁੰਦਾ, ਸ਼ਾਇਦ ਇੰਨਾ ਇਸ ਹਾਲਾਤ ਨਾ ਬਣਦੇ। ਔਰ ਮੈਂ ਇਹ ਵੀ ਕਹਾਂਗਾ, ਮੈਂ ਰਾਜਪੁਰੇ ਵੀ ਜਾ ਕੇ ਆਇਆ ਹਸਪਤਾਲ 'ਚ, ਅੱਜ ਹੁਣ ਰਜਿੰਦਰਾ ਹਸਪਤਾਲ 'ਚ ਵੀ ਖੜ੍ਹਿਆ, ਜ਼ਖਮੀਆਂ ਨੂੰ ਵੀ ਮਿਲਿਆ, ਡੱਲੇਵਾਲ ਸਾਹਿਬ ਨੂੰ ਵੀ ਮਿਲਿਆ। ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਪਰ ਕੋਈ ਪ੍ਰਬੰਧ ਹੋਣੇ ਚਾਹੀਦੇ ਸੀ, ਐਂਬੂਲੈਂਸ ਦੇ ਪ੍ਰਬੰਧ, ਡਾਕਟਰਾਂ ਦੇ ਪ੍ਰਬੰਧ, ਪੈਰਾਮੈਡੀਕਲ ਸਟਾਫ ਦੇ ਪ੍ਰਬੰਧ, ਉਹ ਵੀ ਨਹੀਂ ਹੋਏ। ਮਤਲਬ ਜਿਸ ਤਰੀਕੇ ਨਾਲ ਉੱਥੇ ਹਾਲਾਤ ਨੇ, ਮਤਲਬ ਸਿੱਧੇ ਤੌਰ ਤੇ ਮੌਤ ਦੇ ਮੂੰਹ 'ਚ ਧੱਕਿਆ ਲੋਕਾਂ ਨੂੰ, ਤੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਜਿਵੇਂ ਕਹਿੰਦਾ ਜ਼ਿੰਮੇਵਾਰੀ ਵਾਲਾ ਰੋਲ ਪੰਜਾਬ ਦੀ ਸਰਕਾਰ ਨੇ ਨਿਭਾਇਆ ਨਹੀਂ, ਜਿਹਦੇ ਕਰਕੇ ਅੱਜ ਕੇਂਦਰ ਨੂੰ ਹੌਸਲਾ ਪਿਆ ਸਾਡੇ ਭਰਾਵਾਂ ਨੂੰ ਕੁੱਟਣ ਦਾ, ਡਰਾਉਣ ਦਾ ਔਰ ਉਹਨਾਂ ਨੂੰ ਸਾਡੇ ਹੀ ਦੇਸ਼ ਦੇ ਵਿੱਚ ਆਪਣੀ ਰਾਜਧਾਨੀ ਦਿੱਲੀ ਵਿੱਚ ਜਾਣ ਤੋਂ ਰੋਕਣ ਦਾ। ਸੋ ਸਾਡੀਆਂ ਸਰਹੱਦਾਂ ਤੇ ਨਾਕੇ ਲਾਤੇ ਹੋਣ, ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਤੇ ਹੋਣ, ਪੰਜਾਬ ਦੀ ਧਰਤੀ ਤੇ ਆ ਕੇ ਧੂੰਆਂ ਧਾਰ ਕਰਕੇ ਲੋਕਾਂ ਨੂੰ ਕੁੱਟਿਆ ਹੀ ਨਹੀਂ, ਬਲਕਿ ਨਾਲ ਟਰੈਕਟਰ ਤੇ ਕਾਰਾਂ ਵੀ ਭੰਨੀਆਂ। ਛੇ ਨੌਜਵਾਨ, ਮੈਨੂੰ ਹੁਣੀ ਖਨੌਰੀ ਤੋਂ 23 ਉੱਪਰ ਤੋਂ ਟੈਲੀਫੋਨ ਆਇਆ ਸੀ, ਪਾਤੜਾਂ ਲਵੇ ਪਿੰਡ ਆ ਸਾਡਾ, ਨਵਾਂ ਗਾਉਂ ਆ ਖਨੌਰੀ ਦੇ ਲਵੇ, ਉੱਥੋਂ ਟੈਲੀਫੋਨ ਆਇਆ ਸੀ ਗੁਰਮੇਲ ਸਿੰਘ ਸਾਬਕਾ ਸਰਪੰਚ ਦਾ। ਮਤਲਬ ਛੇ ਸੱਤ ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਤੇ ਅੱਜ ਪਤਾ ਹੀ ਨਹੀਂ ਲੱਗ ਰਿਹਾ। ਮਤਲਬ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਿਡਨੈਪਿੰਗ ਦੇ ਕੇਸ ਹਰਿਆਣਾ ਪੁਲਿਸ ਤੇ ਦਰਜ ਕਰਾਏ ਜਾਣ ਔਰ ਜਿਹੜੇ ਵੀ ਸ਼ਹੀਦ ਹੋਏ ਨੇ ਉਹਨਾਂ ਤੇ 302 ਦੇ ਕੇਸ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਤੇ ਕੀਤੇ ਜਾਣ, ਹਰਿਆਣਾ ਦੇ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਤੇ ਨੋਟਿਸ ਲਿਆ ਜਾਵੇ ਕਾਨੂੰਨੀ ਤੌਰ ਤੇ। ਇਹ ਗੱਲਾਂ ਬਾਤਾਂ ਨਾ ਕਹਿ ਕੇ, ਬਿਆਨਬਾਜ਼ੀ ਕਰਕੇ, ਸਿਰਫ ਸ਼ੋਸ਼ੇਬਾਜ਼ੀ ਤੇ ਡਰਾਮੇਬਾਜ਼ੀ ਕਰਕੇ ਕੰਮ ਨਹੀਂ ਸਰਨਾ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਨੂੰ ਜੇ ਆਪ ਨਹੀਂ ਸੰਭਾਲ ਸਕਦੇ ਪੰਜਾਬ ਨੂੰ, ਤਾਂ ਘੱਟੋ ਘੱਟ ਪੰਜਾਬ ਦੀ ਸਰਬ ਪਾਰਟੀ ਮੀਟਿੰਗ ਸੱਦ ਕੇ ਪੰਜਾਬ ਨੂੰ ਇਕੱਠਾ ਕਰਕੇ ਇਹ ਮਸਲੇ ਨੂੰ, ਅੱਜ ਸਵਾਲ ਪੰਜਾਬ ਦਾ, ਅੱਜ ਪੰਜਾਬ ਦੀ ਅਣਖ ਦਾ, ਅੱਜ ਪੰਜਾਬ ਦੀ ਬਰਬਾਦੀ ਤੇ ਤਬਾਹੀ ਨੂੰ ਬਚਾਉਣ ਦਾ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਸੰਭਾਲੀ ਸੀ, ਇਹ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਹੇ ਨੇ ਤੇ ਇਹਨਾਂ ਨੂੰ ਇਹ ਗੱਲ ਮੰਨ ਕੇ ਸਮੁੱਚੀਆਂ ਰਾਜਸੀ ਪਾਰਟੀਆਂ ਨਾਲ ਇਕੱਠੇ ਹੋ ਕੇ ਪੰਜਾਬ ਦਾ ਪੱਖ ਜਿਹੜਾ ਕੇਂਦਰ ਦੇ ਸਾਹਮਣੇ ਅੱਜ ਰੱਖਣ ਦੀ ਲੋੜ ਆ। ਮਤਲਬ ਇਹ ਨਾ ਸਮਝਣ ਵੀ ਕਿਸਾਨ ਲਾਵਾਰਸ ਨਾ, ਇਹ ਨਾ ਸਮਝਣ ਪੰਜਾਬ ਜਿਹੜਾ ਹੈ ਭੈ ਭੀਤ ਕਰਾ ਲਾਂਗੇ, ਪੁਲਿਸ ਦੀਆਂ ਧਾੜਾਂ ਭੇਜ ਕੇ, ਗੈਸ ਦੇ ਹੰਝੂ ਗੋਲੇ ਛੱਡ ਕੇ, ਰਬੜ ਦੀਆਂ ਗੋਲੀਆਂ ਚਲਾ ਕੇ ਪੰਜਾਬੀਆਂ ਨੂੰ ਡਰਾ ਲਾਂਗੇ। ਇਹ ਕਿਸੇ ਕੀਮਤ ਤੇ ਨਹੀਂ ਹੋਣਾ। ਔਰ ਪੰਜਾਬ ਨੂੰ ਨਾ ਭੜਕਾਉਣ, ਪੰਜਾਬ ਦੇ ਜ਼ਖਮਾਂ ਤੇ ਨਾ ਲੂਣ ਛਿੜਕਣ।
ਸ਼ਾਂਤ ਵਾਤਾਵਰਨ ਕਰਨ ਲਈ ਔਰ ਸਦਭਾਵਨਾ ਵਾਲਾ ਵਾਤਾਵਰਨ ਕਰਨ ਲਈ ਮੈਂ ਸਮਝਦਾ ਜਿਹੜੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਤੇ ਚਰਚਾ ਕਰਕੇ, ਉਹਨਾਂ ਦੇ ਹੱਲ ਕੱਢ ਕੇ, ਕੋਈ ਨਾ ਕੋਈ ਉਸਾਰੂ ਸੋਚ ਸਾਹਮਣੇ ਰੱਖ ਕੇ ਇਹ ਮਸਲੇ ਦਾ ਹੱਲ ਕੱਢਣ ਦੀ
ਚੰਦੂਮਾਜਰਾ ਸਾਹਿਬ, ਕੈਪਟਨ ਦੀ ਚੁੱਪ ਨੂੰ ਕਿੱਦਾਂ ਦੇਖ ਰਹੇ ਹੋ?
ਕੈਪਟਨ
ਕੈਪਟਨ ਦੀ ਚੁੱਪ ਨੂੰ ਕਿੱਦਾਂ ਦੇਖ ਰਹੇ ਹੋ ਵੀ ਕੈਪਟਨ ਕਿਉਂ ਨਹੀਂ ਕੋਈ ਬਿਆਨ ਦਾਗ ਰਹੇ, ਕੈਪਟਨ ਅਮਰਿੰਦਰ ਸਿੰਘ?